ਐਸਐਸਪੀ ਸਾਹਿਬ, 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 ਸਰ, ਸਰ ਅੰਦਰ ਨੇ। ਐਸਐਸਪੀ ਸਾਹਿਬ, ਸਰ ਥੋੜਾ ਮੰਡੇਰ ਸਾਹਿਬ ਥੋੜਾ ਬੋਲ ਦੋ। ਅਰੋੜਾ ਸਾਹਿਬ ਅੰਦਰ ਨੇ, ਮੰਡੇਰ ਸਾਹਿਬ, ਅਰੋੜਾ ਸਾਹਿਬ ਅੰਦਰ ਨੇ। ਵੱਡੀ ਜਿਹੜੀ ਹੈ ਕਿ
ਕੋਈ ਨਹੀਂ, ਕੋਈ ਨਹੀਂ।
ਮੰਡੇਰ ਸਾਹਿਬ, ਅਰੋੜਾ ਸਾਹਿਬ ਅੰਦਰ ਨੇ।
बोलना यार। Okay okay sir, आपका नाम?
ਮੇਰਾ ਰਮਨ ਕੁਮਾਰ ਜੀ।
रमन जी, आप पहले आम आदमी पार्टी में थे तो आप पार्टी छोड़ चुके हैं।
ਜੀ ਭਾਜੀ, ਮੇਰੇ ਮਿਸਿਜ਼ ਨੇ ਆਜ਼ਾਦ ਵੋਟਾਂ ਲੜੀਆਂ ਸੀ ਵਾਰਡ ਨੰਬਰ ਚੁਰੰਜਾ ਚੋਂ, ਚਾਰ ਸੌ ਉਣੰਜਾ ਵੋਟਾਂ ਪਈਆਂ ਸੀ। ਜਿਹੜੇ ਵਾਰਡ ਕੱਟਣ ਕਰਕੇ ਵਾਰਡ ਦੀ ਕਟਿੰਗ ਹੋ ਗਈ, ਦਾਨਸ਼ਮੰਦਾ ਵਿੱਚ ਪੈ ਗਈ ਸੀ, ਸੁਸ਼ੀਲ ਰਿੰਕੂ ਜੀ ਦਾ ਘਰ ਵਿੱਚ ਪੈ ਗਿਆ ਸੀ ਉਧਰ ਏਰੀਆ। ਨਹੀਂ ਤੇ ਜੇ ਗੁਰੂ ਸੰਤ ਨਗਰ ਹੁੰਦਾ ਤਾਂ ਮੈਂ ਘੱਟੋ ਘੱਟ ਜਿੱਤ ਸੀ।
लेकिन आज आज रमन अरोड़ा के घर पे विजिलेंस विभाग की रेड पड़ी है और आप भी यहाँ मौके पर पहुंचे हैं।
ਆਜ਼ਾਦ ਵੀ ਜਿੱਤ ਸੀ। ਭਾਜੀ, ਮੈਂ ਮੌਕੇ ਤੇ ਨਹੀਂ, ਮੈਂ ਇੱਥੋਂ ਲੰਘ ਰਿਹਾ ਸੀ, ਮੈਂ ਸ਼ਹਿਰ ਜਾ ਰਿਹਾ, ਠੀਕ ਆ। ਮੈਂ ਮੇਰੇ ਕੈਮਰੇ ਨਹੀਂ ਚੱਲਦੇ, ਮੈਂ ਕਲਿਆਣ ਵਾਲੇ ਕੋਲੋਂ ਕੋਈ ਸਮਾਨ ਲੈਣ ਜਾ ਰਿਹਾ ਤੇ ਇਸ ਕਰਕੇ ਮੈਂ ਰਾਹ 'ਚੋਂ ਸਵੇਰੇ ਐਡ ਦੇਖੀ, ਮੈਨੂੰ ਪਤਾ ਲੱਗਾ ਲੋਕਾਂ ਕੋਲੋਂ। ਮੈਂ ਕਿਹਾ ਚੱਲ ਲੰਘਦੇ ਲੰਘਦੇ ਦੇਖ ਚਲੀਏ ਕੀ ਇੱਥੇ ਕਾਫੀ ਗੱਡੀਆਂ ਖੜੀਆਂ ਸੀ, ਸੱਚ ਆ ਕਿ ਝੂਠ ਆ, ਠੀਕ ਹੈ ਨਾ। ਤੇ ਮੈਂ ਕਿਹਾ ਲੈ ਕੇ ਜਾਂ ਕਿੱਦਾਂ ਵੀ ਜੋ ਵੀ ਹੈਗਾ, ਤੇ ਹੁਣ ਆ ਕੇ ਦੇਖਿਆ ਤੇ ਇੱਥੇ ਕਾਫੀ ਭਰਾ ਖੜੇ ਆ, ਮੀਡੀਆ ਵਾਲੇ ਵੀ, ਪੁਲਿਸ ਵੀ ਖੜੀ ਹੈ।
लेकिन क्या लगता है कि अ, रमन अरोड़ा के घर पे विजिलेंस विभाग की रेड पड़ना?
ਮੈਂ ਕਿਹਾ ਪੰਜ ਭਾਜੀ, ਇਹ ਤਾਂ ਸਰਕਾਰ ਨੂੰ ਪਤਾ ਹੋਏਗਾ। ਸਰਕਾਰ ਦੇ ਹੁੰਦਿਆਂ ਮਤਲਬ ਉਹਨਾਂ ਦੀ ਸਿਕਿਉਰਿਟੀ ਥੋੜੇ ਦਿਨ ਹੋਏ ਖੋਈ ਗਈ ਤੇ ਹੁਣ ਇਹ ਰੇਟ ਸਮਝ ਨਹੀਂ ਕੁਛ ਆ ਰਹੀ ਭਾਜੀ।
नगर निगम में भी विजिलेंस की रेड होती है, एटीपी को वहां से गिरफ्तार किया जाता है। लग रहा है कि कड़ी से कड़ी जुड़ रही है।
ਭਾਜੀ, ਉਹ ਕੜੀ ਨਾਲ ਕੜੀ ਜੁੜ ਰਹੀ, ਕੜੀ ਪਿੱਛੇ ਹੋਰਾਂ ਦੇ ਵੀ ਸਾਡੇ ਕਈ ਭਰਾ ਨੇ ਜਿਹੜੇ ਪੁਰਾਣੇ ਰਹੇ ਨੇ, ਨਾਂ ਨਹੀਂ ਲੈਣਾ ਹੁਣ, ਠੀਕ ਹੈ ਨਾ। ਉਹ ਵੀ ਆਪਣਾ ਫੇਸਬੁੱਕ ਤੇ ਹੋਏ ਸੀ, ਉਹਨਾਂ ਨੇ ਜਿਹੜੇ ਨਾਂ ਲਏ ਨੇ ਉਹ ਹਜੇ ਤੱਕ ਨਹੀਂ ਫੜੇ ਗਏ ਫਿਰ।
ਸਰਕਾਰ ਦੀ ਇਸ ਕਾਰਵਾਈ
ਉਹ ਨਹੀਂ ਫੜੇ ਗਏ ਭਾਜੀ, ਇੱਧਰ ਧਿਆਨ ਆ ਉਹਨਾਂ ਦੇ ਜ਼ਿਆਦਾ ਮਜ਼ਬੂਤ ਆ।
जैसे सीएम साहब ने अभी ट्वीट किया है कि कोई भी हो भ्रष्ट, अगर भ्रष्टाचार के खिलाफ जो सरकार की मुहिम है वो चलती रहेगी। लग रहा है कि सरकार जो सही अ, भ्रष्टाचार पर लगाम कस रही है।
ਭਾਜੀ, ਡਿਸੀਜਨ ਸਰਕਾਰ ਨੇ ਸਹੀ ਲਿਆ ਜਾਂ ਜਿੱਦਾਂ ਵੀ ਸਰ, ਉਹ ਡਿਸੀਜਨ ਕਿੱਥੇ ਗਿਆ ਜਦੋਂ ਮਹਿੰਦਰ ਭਗਤ ਜੀ ਦੀਆਂ ਵੋਟਾਂ 'ਚ ਕਾਲੀ ਸਕੋਰਪੀਓ ਫੜੀ ਗਈ ਸੀ ਤੇ ਤਿੰਨ ਬੰਦਿਆਂ ਦੇ ਨਾਂ ਤੇ ਪਰਚਾ ਹੋਇਆ? ਉਹ ਸਰਕਾਰ ਨੂੰ, ਉਹ ਭਗਵੰਤ ਮਾਨ ਜੀ ਨੂੰ ਨਹੀਂ ਪਤਾ? ਉਹ ਟਵੀਟ ਨਹੀਂ ਕੀਤਾ ਉਹਨਾਂ ਨੇ ਕਿ ਉਹ ਪਰਚਾ ਵੀ ਕੈਨਸਲ ਕਰਾਇਆ ਜਾਵੇ, ਨਜਾਇਜ਼ ਪਰਚਾ, ਜੋ ਉਹਨਾਂ ਦੇ ਵਿੱਚ ਜੋ ਵੀ ਸਮਾਨ ਸੀ, ਪੰਜ ਨੰਬਰ ਥਾਣੇ ਦਾ ਪਰਚਾ, ਅਠਾਸੀ ਨੰਬਰ ਪਰਚਾ, ਉਹ ਸਰਕਾਰ ਨੂੰ ਨਹੀਂ ਪਤਾ? ਮੈਂ ਕਿੰਨਿਆਂ ਨੂੰ ਕਹਿ ਚੁੱਕਾ। ਦੀਪਕ ਚੌਹਾਨ ਜੀ ਜਿਹੜੇ ਹੁਣ ਬਣੇ, ਜਿਨ੍ਹਾਂ ਦਾ ਕਾਫੀ ਨਾਮ ਚੱਲ ਰਿਹਾ, ਉਹਨਾਂ ਨੂੰ ਕਾਫੀ ਵਾਰੀ ਕਾਲ ਕਰ ਚੁੱਕਾ। ਥੋੜੇ ਦਿਨ ਪਹਿਲੇ ਵੀ ਕਾਲ ਕੀਤੀ ਹੈ। इसको बोलता हूँ, उसको बोलता हूँ, पता नहीं किस किस को बोलता हूँ। ਇਸੇ ਕਰਕੇ ਭਾਜੀ ਆਮ ਆਦਮੀ ਪਾਰਟੀ ਮੈਂ ਨਹੀਂ ਛੱਡੀ, ਮੇਰੇ ਨਾਲ ਦੇ ਕਈ ਸਾਥੀ, ਮੇਰੀਆਂ ਕਈ ਭਰਾ ਏ ਜਿਹਨੇ ਛੱਡੇ ਨੇ ਸਾਡਾ।
जो अभी रेड चल रही है या सरकार का एक्शन है, उसे जायज मान रहे हैं?
ਭਾਜੀ, ਹੁਣ ਆਪਾਂ ਇਹਦੇ ਬਾਰੇ ਨਹੀਂ ਕਹਿ ਸਕਦੇ, ਉਹ ਵੀ ਆਪਣਾ ਅਰੋੜਾ ਭਰਾ ਆ।
ਤੁਸੀਂ ਛੱਡ ਚੁੱਕੇ ਹੋ ਆਮ ਆਦਮੀ ਪਾਰਟੀ?
ਹਾਂਜੀ, ਮੈਂ ਛੱਡ।